ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਅੱਜ ਅਸੀਂ ਚੱਲੇ ਹਾਂ ਦੋਰਾਹੇ, ਥੋੜਾ ਥੋੜਾ ਸਮਾਨ ਲੈਣਾ। ਲੈ ਸਮਾਨ ਕਾਫੀ ਆ ਵੈਸੇ, ਪਰ ਹੈਗਾ ਦੂਰੋਂ ਦੂਰੋਂ ਜੇ ਲੈਣਾ ਆ। ਤੇ
ਤੇ ਤੂੰ ਝੂਠ ਬੋਲਦਾ ਸ਼ੁਰੂ ਸ਼ੁਰੂ ਚ ਵੀ ਸਾਰੇ ਠੀਕ ਠਾਕ ਆ,
ਹਾਂ ਮੈਂ
ਕੋਈ ਠੀਕ ਨਹੀਂ ਹੈਗਾ, ਸਾਰਿਆਂ ਦੀਆਂ ਬੁੱਧੀਆਂ
ਕੋਈ ਬੰਦਾ ਤਾਂ ਠੀਕ ਨਹੀਂ।
ਸਾਰੇ ਬਿਮਾਰ ਨੇ।
ਬੁੱਧੀਆਂ ਨੇ।
ਇੱਕ ਬੰਦੇ ਦਾ ਐਕਸ-ਰੇ ਵੀ ਕਰਾਉਣਾ ਹਾਲੇ, ਇੱਕ ਦਾ ਐਕਸ-ਰੇ ਕਰਾਉਣਾ, ਕਹਿੰਦੀ ਠੀਕ ਠਾਕ ਆ।
ਮੈਨੂੰ ਪਤਾ ਨਹੀਂ ਕੀ ਹੋਇਆ ਪਿਆ। ਸਿੰਘ ਸਾਹਿਬ ਦਾ ਵੀ ਕਰਾਉਣਾ, ਮੈਂ ਵੀ ਸੇਮ ਡਾਕਟਰ ਕੋਲ ਜਾ।
ਪਰ ਚੜ੍ਹਦੀ ਕਲਾ ਐਟੀਟਿਊਡ ਰੱਖਣਾ ਚਾਹੀਦਾ ਵਾ।
ਹਾਂਜੀ, ਕਿਉਂਕਿ ਕਹਿੰਦੇ ਆ ਵੀ ਤੁਸੀਂ ਹਰੇਕ ਬੰਦੇ ਨੂੰ ਦੁੱਖ ਨਹੀਂ ਦੱਸ ਸਕਦੇ, ਇਸ ਕਰਕੇ।
ਪੋਜ਼ਿਟਿਵ।
ਹਾਂ, ਇਹ ਦੁਨੀਆ 'ਚ ਕਹਿੰਦੇ ਸਭ ਤੋਂ ਵੱਡਾ ਝੂਠ ਬੋਲਣ ਵਾਲਾ ਇਹੀ ਆ ਵੀ ਮੈਂ ਠੀਕ ਆ।
ਹਾਂ ਵੀ ਮੈਂ ਠੀਕ ਠਾਕ ਆ, ਪਰ ਠੀਕ ਕੋਈ ਨਹੀਂ ਹੁੰਦਾ।
ਕਿਸੇ ਨਾ ਕਿਸੇ ਲੋੜ ਪ੍ਰੋਬਲਮ ਹੁੰਦੀ ਆ।
ਤੇ ਪਤਾ ਨਹੀਂ ਮੈਨੂੰ ਸ਼ਾਇਦ ਫੀਵਰ ਜਿਹਾ ਫੀਲ ਹੋ ਰਿਹਾ ਆ, ਪਤਾ ਨਹੀਂ ਕੀ ਆ ਕੀ ਆ, ਪਤਾ ਨਹੀਂ ਕੁਛ ਠੰਡ ਲੱਗੀ ਜਾ ਰਹੀ ਆ ਵਿੱਚ ਮੈਂ ਸ਼ਾਲ ਲਿਆ ਆ।
ਹੁਣ ਠੰਡ ਲੱਗੀ ਜਾਂਦੀ ਹੈ, ਗਰਮੀ ਆ ਗਈਆਂ ਠੰਡ ਲੱਗੀ। ਇਹ ਤਾਂ ਵਧੀਆ ਵੈਸੇ, ਗਰਮੀਆਂ ਆ ਰਹੀਆਂ, ਠੰਡ ਲੱਗ ਰਹੀ ਆ।
ਜਿੱਦਣ ਅਸੀਂ ਅੱਜ ਤੋਂ ਮਹੀਨਾ ਪਹਿਲਾਂ ਵਿਆਹ ਤੇ ਗਏ ਸੀ, ਉੱਥੇ ਉਹ ਕਹਿੰਦੇ ਕਿ ਮਹਿਕ ਨੇ ਸ਼ਾਲ ਕਾਹਤੋਂ ਲਿਆ, ਮੈਂ ਅੱਜ ਵੀ ਲੈ ਰੱਖਿਆ ਆ।
ਚੱਲੀਏ।
ਚਲੋ ਜੀ, ਡਾਕਟਰ ਦੇ ਜਾ ਆਏ, ਜੇ ਨਾ ਜਾਂਦੇ ਤਾਂ ਹੀ ਚੰਗਾ ਸੀ।
ਤੂੰ ਸੇਵਾ ਕਰਾ ਕਰਾ ਮੇਰੇ ਗੋਡੇ ਦੁਖਣ ਲੱਗ ਪਏ।
ਮੈਂ ਕਿਹਾ ਜੇ ਨਾ ਜਾਂਦੇ ਚੰਗਾ ਸੀ।
ਨਹੀਂ ਵੀ ਬਹੁਤ ਦੁਖਦੇ ਸੀ।
ਨਹੀਂ, ਇਹ ਗੱਲ ਸੱਚ ਆ ਵੀ ਅੰਕਲ ਜੀ ਦੀ ਸੇਵਾ ਤੇ ਹੋਇਆ ਕੰਮ।
ਨਹੀਂ, ਸਹੀ ਗੱਲ ਆ, ਝੂਠ ਨਹੀਂ ਹੈਗਾ।
ਸਹੀ ਗੱਲ ਆ, ਉਹਨੇ ਸੇਮ ਬਿਮਾਰੀ ਉਹ ਦੱਸਦੀ।
ਪਰ ਸਾਡੇ ਅੰਕਲ ਜੀ ਇਹੋ ਜਿਹੇ ਨੇ, ਉਹਨਾਂ ਨੇ ਸੇਵਾ ਦੁਬਾਰਾ ਕਰ ਦੇਣੀ ਆ ਫਿਰ। ਉਹ ਐ ਸੇਵਾ ਇਕੱਲੇ ਕਰਾਉਣ ਵਾਲੇ ਨਹੀਂ ਗੇ।
ਸੇਵਾ ਨਹੀਂ ਉਹ ਕਰਦੇ, ਇਹ ਗੱਲ ਗਲਤ ਆ, ਤੈਨੂੰ ਵਹਿਮ ਆ।
ਇਹ ਗੱਲ ਗਲਤ ਆ।
ਅੱਛਾ, ਫਿਰ ਮੈਂ ਘੱਟ ਮਿਲਿਆ ਕਰਿਆ
ਡੈਡੀ ਨੇ ਕਹਿਣਾ ਮੈਂ ਘਰੀ ਆਪਰੇਸ਼ਨ ਕਰ ਦਿੰਦਾ।
ਮੰਮੀ ਵੇਲੇ ਤਾਂ ਡੈਡੀ ਨੇ ਕਹਿ ਦੇਣਾ ਮੈਂ ਕਰ ਦੇਣਾ, ਬਸ ਹੁਣ ਜਾਣ ਦੀ ਲੋੜ ਨਹੀਂ।
ਡੈਡੀ ਕਹਿੰਦਾ ਕੋਈ ਕੰਮ ਆ, ਚੱਲ ਉੱਠ।
ਅੰਗਦ ਕਹਿੰਦਾ ਇਹ ਕੀ ਹੋਇਆ? ਕਹਿੰਦਾ ਸਕ੍ਰੈਚ ਹੀ ਆ, ਐ ਮਾਰੀ ਹੋਈ ਆ ਦਾਦੂ ਨੇ ਦੇਖ ਕੇ ਆਪਰੇਸ਼ਨ।
ਕਿ ਮਿਲਟਰੀ ਵਾਲੀਆਂ ਚੀਜ਼ਾਂ ਨਹੀਂ ਗੀਆਂ ਇਹ।
ਅਸੀਂ ਆਉਂਦੇ ਹੋਏ ਅਸੀਂ ਕਿਹਾ ਉਹਦਾ ਫੀਡਰ ਜਿਹਾ ਲੈ ਜਾਈਏ ਜਾਂਦੇ
ਪਾਣੀ ਲੈ ਲਓ।
ਆਏ ਖੜਦਾ ਐਕਸਰਾ ਗੋਡਿਆਂ ਦਾ ਗਰੀਸ ਕਰਕੇ ਇਹ
ਜਾਂਦੇ।
ਹਾਂ, ਜਦੀ ਮਾੜਾ ਜਿਹਾ ਦੇਖਣਾ ਬਸ,
ਤੂੰ ਡਾਕਟਰ
ਪਤਾ ਨਹੀਂ ਦੇਖਿਆ ਵੀ ਹੈ ਕਿ ਉਹੀ ਕਹਤਾ।
ਨਾ ਦੇਖਿਆ, ਮਾੜਾ ਜਿਹਾ ਦੇਖਦੇ ਨੇ ਆਏ।
ਉਹ ਪਤਾ ਲੱਗ ਜਾਂਦਾ ਇਹਨਾਂ ਨੂੰ।
ਨਹੀਂ, ਅੰਕਲ ਜੀ ਦੇਖਦੇ?
ਮੇਰੇ
ਨਹੀਂ, ਮੰਮੀ ਦੇ
ਨਹੀਂ ਨਹੀਂ, ਦੇਖਦਾ ਕੌਣ?
ਨਹੀਂ
ਗਗਨਦੀਪ
ਅੱਛਾ ਹਾਂ, ਲਾਉਂਦੇ ਆ ਦੇ ਜਾਂਦੇ ਜਾਂਦੇ ਹੀ ਦੱਸ ਦਿੰਦੇ ਨੇ।
ਤੇਰਾ ਗਗਨ ਆ ਦੇ ਨਹੀਂ ਹੈਗਾ।
ਮੈਂ ਤਾਂ ਕਿਹਾ ਦੇਖੇ।
ਹਾਂ, ਪੂਰਾ ਨਿਕਲਿਆ ਨਹੀਂ ਹੁੰਦਾ ਹਲੇ ਵਿੱਚ।
ਬਈ, ਪਰ ਉਹਦਾ ਐਕਸਪੀਰੀਅੰਸ ਹੈਗਾ ਆ।
ਹਾਂ, ਐਂ ਬਸ ਐਕਸਪੀਰੀਅੰਸ ਹੈ।
ਹਾਂ, ਉਹ ਜਿਹੜੀ ਗੱਲ ਦੱਸ ਦਿੰਦਾ ਉਹ ਸਹੀ ਹੋ ਜਾਂਦੀ ਆ।
ਕਿਹਨੂੰ ਦਿਖਾਇਆ ਹੈ?
ਗਗਨਦੀਪ ਨੂੰ ਹੀ, ਗਗਨ
ਗਗਨ
ਗਗਨਦੀਪ ਨੂੰ
ਕੀ ਆ?
ਤਾਂ ਹਾਂ, ਗਗਨ ਦੇ ਤਾਂ
ਹਾਂ
ਲੱਗੇ ਨਹੀਂ ਆ।
ਹਾਂ ਜੀ ਹਾਂ।
ਕੀ ਮੈਂ ਗਗਨਦੀਪ ਕਹਿੰਦੇ ਨੇ ਘਰ ਦੇ, ਉਹਨੂੰ ਪਤਾ ਨਹੀਂ।
ਜੋ ਵੀ ਮੈਨੂੰ ਵੀ ਵਹਿਮ ਸੀ, ਇੱਕ ਦਿਨ ਬੈਕ ਪੇਨ ਸੀ ਹੋਈ ਸੀ, ਜਿੰਮ ਕਰਕੇ ਥੋੜਾ ਜਿਹਾ ਹੋ ਗਈ ਪ੍ਰੋਬਲਮ। ਉਹ ਵੈਸੇ ਹੀ ਚੱਲ ਗਗਨਦੀਪ ਦੀ ਸਲਾਹ ਲਈ ਤਾਂ ਉਹਨਾਂ ਨੇ ਜੋ ਦੱਸਿਆ ਉਹੀ ਅੱਗੇ ਹੱਡੀਆਂ ਵਾਲੇ ਡਾਕਟਰ ਨੇ ਦੱਸਿਆ।
ਹਾਂ, ਮੈਨੂੰ ਵੀ ਤਾਂ ਲੈ ਕੇ ਗਏ ਸੀ, ਉਹੀ ਸੇਮ ਪ੍ਰੋਬਲਮ ਅੱਗੇ ਦੱਸੀ, ਮੈਂ ਵੀ ਅੱਗੇ ਜਾ ਕੇ ਆਈ ਆ।
ਆਪਾਂ ਹੁਣ ਕਹਿ ਆਪਾਂ ਕਹਿ ਨਹੀਂ ਸਕਦੇ ਵੀ ਗਲਤ ਵੀ, ਆਪਾਂ ਵੀ ਦੇਖ ਸਕਦੇ ਹਾਂ ਡਾਕਟਰ ਤੇ ਆਏ ਆ।
ਹੱਡੀਆਂ ਵਾਲੇ ਡਾਕਟਰ ਦੇ ਸੁਣ ਲਓ, ਉਹਦੇ ਬਾਹਰ ਖੜ ਗਿਆ, ਨੰਬਰ ਆਉਣਾ ਸੀ, ਬੰਦਾ ਆਇਆ ਰਵੀ ਵਰਗਾ ਪੜ੍ਹਿਆ ਲਿਖਿਆ ਕੋਈ, ਕਹਿੰਦਾ ਔਰਥੋ ਵਾਲੇ ਕਿਹੜੇ ਨੇ? ਮੈਂ ਅਣਸੁਣੀ ਉਹ ਕਰਤੀ, ਹੁਣ ਮੈਨੂੰ ਪਤਾ ਹੀ ਨਹੀਂ ਪਹਿਲਾਂ ਤਾਂ ਔਰਥੋ ਕਿ ਹੱਡੀਆਂ। ਆ ਕਹਿੰਦਾ ਹੱਡੀਆਂ, ਮੈਂ ਹਾਂਜੀ ਹਾਂਜੀ ਆਹੀ ਲਾਈਨ ਦੱਸਿਆ ਜਾ ਤੁਹਾਨੂੰ।
ਨਹੀਂ, ਇਹਨਾਂ ਦਾ ਡਾਕਟਰਾਂ ਦੇ ਪਿੱਛੇ ਇੰਨਾ ਮੂਹਰੇ ਚੀਜ਼ਾਂ ਲੱਗ ਜਾਂਦੀਆਂ ਨੇ, ਅੱਖਾਂ ਵਾਲੇ ਨੂੰ ਹੋਰ ਕਹਿੰਦੇ ਨੇ ਨਾ, ਆਪ ਉਹ ਕਹਿਣਾ ਹੀ ਨਹੀਂ ਆਉਂਦਾ ਆਪਾਂ ਨੂੰ, ਤਾਂ ਪੰਗਾ ਹੀ ਪੈ ਜਾਂਦਾ।
ਹਾਂ, ਮੈਨੂੰ ਤਾਂ ਮੈਂ ਤਾਂ ਉਦੋਂ ਪਤਾ ਲੱਗਿਆ ਵੀ ਹੱਡੀਆਂ ਨੂੰ ਇਹ ਕਹਿੰਦੇ ਨੇ ਔਰਥੋ।
ਹਾਂ, ਹਰੇਕ ਦਾ ਅਲੱਗ-ਅਲੱਗ ਨਾਮ ਹੈ।
ਸੌ ਲੱਗੇ
ਗੱਲਾਂ ਦੇਖ ਲਾ,
ਦੇਖ ਲਓ,
ਉਹ ਨਹੀਂ ਪਤਾ ਲੱਗਦਾ ਜੇ ਪਿੰਡ ਦਾ ਬੰਦਾ ਹਾਂ।
ਮੈਨੂੰ ਨਹੀਂ ਪਤਾ। ਆਪਾਂ ਪ੍ਰਾਇਮਰੀ ਵਾਲੇ ਆ ਅਸੀਂ, ਪਿੰਡ ਕੌੜੀ ਪ੍ਰਾਇਮਰੀ ਸਕੂਲ।
ਪੜ੍ਹਿਆ ਲਿਖਿਆ ਅਨਪੜ੍ਹ, ਪੜ੍ਹਿਆ ਲਿਖਿਆ ਅਨਪੜ੍ਹ।
ਹਾਂ,
ਇਹ ਇਹ ਅਸਲ 'ਚ ਪੜ੍ਹੇ ਲਿਖੇ ਦੀ ਵੀ ਗੱਲ, ਇਹ ਡਾਕਟਰਾਂ ਨਾਲ ਵਾਹ ਪਈ ਦੀ ਪਤਾ ਲੱਗਦਾ,
ਪਿੰਡ ਕੋੜੀ ਦੇ
ਬਾਹ ਪੈ ਦੀ ਆ। ਹੁਣ ਐ ਤਾਂ ਇਹੋ
ਇਹ ਉਹਨਾਂ ਚਿਰ ਨਹੀਂ ਪਤਾ ਲੱਗਦਾ।
ਹੁਣ ਕਈ ਪਿੰਡਾਂ ਦੀਆਂ ਆਂਟੀ ਜਮੀ ਅਨਪੜ੍ਹ ਹੋਣਗੀਆਂ, ਜਿਹੜੀਆਂ ਕੁਝ ਨਹੀਂ ਪਤਾ ਹੋਣਾ ਦੁਨੀਆ ਦਾ, ਉਹ ਜਿਹੜੇ ਡਾਕਟਰ ਉਹਨਾਂ ਨੂੰ ਪਤਾ ਹੁੰਦਾ ਵੀ ਉਹ ਉਹ ਫਲਾਨਾ ਗਾਇਨੋਕੋਲੋਜਿਸਟ ਐਂ ਕਹਿੰਦੇ ਨੇ।
ਜਿਹੀਆਂ ਤਾਂ ਕਈ ਕਈ ਚੀਜ਼ਾਂ ਨੇ। ਹਾਂਜੀ, ਨਹੀਂ ਉਹ ਵੀ ਹੋਰ ਸੁਣ ਲਓ, ਮੈਂ ਤਾਂ ਇੱਥੇ ਨਵੀਂ ਦੁਕਾਨ ਕਰੀ ਜਦ, ਚਲੋ ਕੋਈ ਆਪਣੇ ਕਸਟਮਰ ਨੇ ਕਢਾਣੀ ਤੇ ਨੇ
ਹਮ।
ਕਾਹਨੂੰ ਅਜੇ ਆਪਾਂ ਕਰਨਾ। ਉਹਨਾਂ ਨੇ ਵੀ ਕੋਈ ਗੱਲ ਕਹੀ, ਉਹ ਆਏ ਇੱਥੇ, ਚੱਲ ਮੈਂ ਨਵਾਂ ਨਵਾਂ, ਹੁਣ ਤੁਹਾਨੂੰ ਪਤਾ ਪੜ੍ਹਾਈ ਦਾ ਆਪਣੀ ਪਿੰਡ ਵਾਲੀ ਹੈ, ਤੇ ਉਹ ਆ ਕੇ ਉਹਨਾਂ ਨੇ ਚਲੋ ਰਿਸ਼ਤੇ ਦੀ ਗੱਲ ਚੱਲਣੀ ਸੀ, ਉਹਨਾਂ ਨੇ ਮਿਲਾਇਆ, ਕਹਿੰਦੇ ਮੇਰੇ ਫਿਓਂਸੀ ਨੇ।
ਸਹੀ ਗੱਲ ਆ।
ਮੈਨੂੰ ਰਿਸ਼ਤਾ ਸਮਝ ਨਾ ਆਵੇ, ਮੈਂ ਕਿਹਾ ਜਾਂ ਤਾਂ ਇਹ ਬਾਹਰੋਂ ਨੇ ਕੋਈ ਵੀ ਉਹ ਗੱਲ ਕਹੀ ਆ, ਮੈਨੂੰ
ਮੈਂ ਦੇਖਾਂ
ਹਾਂ, ਨਹੀਂ ਪਤਾ ਲੱਗਦਾ।
ਨਾ ਸਮਝ ਆਇਆ ਸੱਚੀ।
ਨਹੀਂ ਪਤਾ ਲੱਗਦਾ ਬੈਠੇ, ਕੋਈ ਗੱਲ ਨਹੀਂ,
ਬਹੁਤ ਚਿਰਾਂ ਬਾਅਦ ਮੈਂ ਮੈਨੂੰ ਕਹਿੰਦੇ ਫਿਓਂਸੀ ਨੇ, ਸੱਚੀ ਨਹੀਂ ਮੈਨੂੰ ਪਤਾ ਲੱਗਿਆ ਨਾ ਨੇਮ ਨਾਲ ਮੈਨੂੰ ਕੰਮ ਦੀ ਸੌ ਕੋਈ ਪਤਾ ਹੀ ਨਹੀਂ ਗੱਲ।
ਨਹੀਂ ਪਤਾ ਹੁੰਦਾ। ਹੁਣ ਸਾਨੂੰ ਵੀ ਨਹੀਂ ਸੀ ਪਤਾ ਕਿ ਝੂਠ ਬੋਲਣਾ, ਇਹ ਤਾਂ ਹੁਣ ਚੱਲੇ ਨੇ।
ਇਹ
ਬਾਅਦ ਜਾ ਕੇ ਕਿਤੇ ਵਿਆਹਾਂ ਤੋਂ ਬਾਅਦ ਪਤਾ ਲੱਗਿਆ ਫਿਓਂਸੀ ਮੰਗੇਤਰ ਨੂੰ ਕਹਿੰਦੇ।
ਮੈਨੂੰ ਆ ਕੁਛ ਪਤਾ ਲੱਗਿਆ, ਉਹ ਕਹਿੰਦੀ ਤੇਰੇ ਸਿਬਲਿੰਗ ਕੀ, ਸਿਬਲਿੰਗ ਕਿੰਨੇ ਨੇ?
ਇਹ ਇਹ ਵਰਡ ਜਿਹਾ ਹੁਣ ਜ਼ਿਆਦਾ ਚੱਲਣ ਲੱਗਿਆ ਵੈਸੇ।
ਮੈਂ ਸਿਬਲਿੰਗ ਕੀ ਹੋਇਆ ਹਨਾ? ਕਦੇ ਸੁਣਿਆ ਬ੍ਰਦਰ ਸਿਸਟਰ ਕਹਿੰਦੇ ਨੇ, ਪਤਾ ਹੈਗਾ ਵੀ ਉਹ ਇਹ ਭੈਣ ਭਾਈ ਸਿਬਲਿੰਗ ਉਹਨੂੰ ਕਹਿੰਦੇ।
ਹਾਂ,
ਅੱਛਾ ਇਹ ਵੀ ਆ ਚੱਕਰ, ਆ ਇਹ ਤਾਂ
ਹਾਂ,
ਲੋਕਾਂ ਦੀ ਭਾਸ਼ਾ ਤੋੜਦਾ।
ਮੈਨੂੰ ਪਤਾ ਸੀ, ਇਹ ਤਾਂ ਮੈਨੂੰ ਪਤਾ ਸੀ।
ਇਹ ਤਾਂ ਮੈਂ ਸੁਣਦਾ
ਇਹ ਤੁਸੀਂ ਸਾਡੇ ਤੋਂ ਪੁੱਛ ਲੈਣਾ ਸੀ।
ਨਹੀਂ, ਇਹ ਤਾਂ ਫਿਰ ਇੱਕ ਲੈਂਗੁਏਜ ਹੈ, ਬਹੁਤ ਬੜਾ ਜਿਹੜੇ ਨਹੀਂ ਪਤਾ। ਹੁਣ ਜਿਹੜੀ ਨਵੀਂ ਜਨਰੇਸ਼ਨ ਹੈ, ਜੈਨ ਜ਼ੀ ਕਹਿੰਦੇ ਨੇ, ਇਹਨਾਂ ਦੇ ਨਵੇਂ ਸ਼ਬਦ ਨੇ।
ਹਾਏ,
ਪਹਿਲਾਂ ਸਿੱਧੂ ਵਾਲੀ ਜਗ੍ਹਾ ਆਪਾਂ ਨੂੰ ਮਿਲਣੀ ਸੀ, ਇਸ ਕਰਕੇ ਭਾਂਡਿਆਂ ਦੀ ਗੱਲ ਹੈ ਪੜ੍ਹਾਈ ਦੇ ਚੱਕਰ ਨੇ।
ਚਾਚੀ ਨੇ ਵੀ ਕੁਝ ਲੈਣਾ ਸੀ, ਪਰ ਹੁਣ ਕਹਿੰਦੇ
ਨਹੀਂ ਕੁਝ ਕਿਹਾ ਸੀ ਵੀ ਲੈ ਕੇ ਜਾਣਾ, ਕੀ ਕਹਿੰਦਾ ਸੀ?
ਮੈਂ ਕਿਹਾ ਫੇਰ ਆ ਜਾਂਦੇ ਦੋਸਤ ਵੀ ਗਿਆ ਸੀ।
ਉਹ ਲੈਣਾ ਸੈਂਡਵਿਚ ਮੇਕਰ ਜਾਂ ਚਾਚੀ ਕਹਿੰਦੇ ਹੁਣ ਪੈਸੇ ਮੁੱਕ ਗਏ।
ਟੋਸਟ ਟੋਸਟਰ ਟੋਸਟਰ। ਅੱਛਾ ਚਲੋ ਫੇਰ ਸਹੀ, ਫੇਰ ਲੈ ਲਿਓ,
ਹੁਣ ਸਹੀ ਕਣਕ ਆ ਜਾਂਦੀ ਆ, ਹੁਣ ਫੇਰ ਲੈ ਲਾਂਗੇ।
ਆਪਾਂ ਕਿਹੜਾ ਧੱਕਾ ਕਰਦੇ।
ਹਾਂ, ਫੇਰ ਲੈ ਜਾਂਗੇ ਆਪਾਂ।
ਦੇਖ ਲਓ, ਐ ਨਹੀਂ ਕਹਿੰਦੇ।
ਨਹੀਂ ਜੇ ਤੁਹਾਨੂੰ ਲੱਗਦਾ ਵੀ ਇੱਕ ਨੇ ਪਧਾਰ ਨਹੀਂ ਕਰਨਾ ਫੇਰ ਲੈ ਜੀ।
ਨਹੀਂ, ਸਹੀ ਗੱਲ ਆ।
ਅਬ
ਦਿਖਾਉਣੇ ਆ ਤੁਹਾਨੂੰ ਵੈਰਾਈਟੀ ਦਿਖਾਉਂਦੇ। ਇਹ ਵੀ ਡਿਮਾਂਡ ਆਈ ਹੈ ਕੱਲ ਵੀ ਕਾਰਕ ਲੈਣੀ ਆ, ਲੈਣੀ ਅੱਧਾ ਲੀਟਰ।
ਫੇਰ ਆ ਕੇ ਉਸੇ ਤੇ ਗਰਾਰੀ ਡਾਲੀ। ਆ ਸਿੰਘ ਸਾਹਿਬ ਹਟਦੇ ਨਹੀਂ ਹੈ ਵੀ ਜਿੰਨਾ ਚਿਰ ਟੁੱਟਦੀ ਨਹੀਂ।
ਇੱਕ ਚੀਜ਼ ਪੂਰੀ ਕਰਦੇ ਆ, ਦੂਸਰੀ ਨਵੀਂ ਡਿਮਾਂਡ।
ਆਹ ਵਾਈਨ ਤਾਂ ਆਪਾਂ ਪੀਂਦੇ ਨਹੀਂ ਹੈਗੇ, ਪਾਣੀ ਪੀ ਲਿਆ ਕਰਾਂਗੇ।
ਮੈਂ ਕਿਹਾ ਜਿੰਨਾ ਚਿਰ ਇਹ ਕੱਚ ਦੀ ਟੁੱਟਦੀ ਨਹੀਂ, ਤੁਸੀਂ ਹਟਣਾ ਨਹੀਂ।
ਮੈਨੂੰ ਸੋਹਣੀ ਬਹੁਤ ਲੱਗਦੀ ਆ।
ਰੋਜ਼ ਹੀ ਆ ਕੇ ਇਹਨੂੰ ਚੱਕ ਲੈਂਦੇ ਨੇ।
ਹਾਏ,
ਇਹਨਾਂ ਨੂੰ ਵਧੀਆ ਲੱਗੀ ਨਾ ਇਹ ਚੀਜ਼।
ਆ ਨਵੇਂ ਭਾਂਡੇ ਜੇ ਹੋਰ ਆ ਗਏ, ਹੁਣ ਕੀ ਕੀ ਕਰੀ ਜਾਵੇ ਬੰਦਾ। ਆ ਕਿੰਨੇ ਸੋਹਣੇ ਨੇ।
ਇਹ ਹੁਣ ਡਰਾਈ ਫਰੂਟ
ਇਹਨੇ ਤਾਂ ਲਿਆਈ ਜਾਣੇ ਨੇ ਲੁੱਟਣ ਲਈ।
ਗਾ ਅਚਾਰ ਦਾ ਸੀਜ਼ਨ ਆ ਜਾਣਾ, ਉਹ ਚ ਅਚਾਰ ਵਾਲੇ ਚੱਲ ਪੈਣੇ।
ਆ ਵੀ ਵਧੀਆ ਲੱਗਿਆ।
ਸਭੀ ਨਵੀਆਂ ਨਵੀਆਂ ਚੀਜ਼ਾਂ ਕਿੱਦਾਂ ਪਤਾ ਨਹੀਂ ਕੀ ਹੁੰਦਾ ਇਹਦੇ ਚ।
ਇੰਨੇ ਵਾਰ ਆ ਕੇ ਅੱਧੀ ਦੁਕਾਨ ਸਿੱਖ ਗਏ ਅਸੀਂ।
ਇਹ 'ਚ ਬਹੁਤ ਮਜ਼ਾ ਆਉਂਦਾ ਚਾਹ ਪੀਣ ਦਾ।
ਬਈ ਸਿੰਘ ਸਾਹਿਬ
ਉਹ ਹੈਗੀ ਤਾਂ ਹੈਗੀ ਛੋਟੀ ਜਿਹੀ ਕੈਲੀ ਉਹਦੇ ਕੋਲ।
ਇਹ ਕਾਫੀ ਲਿਖਿਆ ਹੋਇਆ, ਕਾਫੀ ਪੀਣ ਦਾ।
ਹੈ ਮੰਮੀ
ਬਹੁਤ ਹੀ ਹਲਕੇ ਨੇ
ਉਹ ਅੰਦਰੋਂ ਖਾਲੀ ਨੇ।
ਮੰਮੀ ਔਖਾ ਹੀ ਆ ਜਵਾਕਾਂ ਨੂੰ ਭਾਂਡਿਆਂ ਦੇ।
ਬਹੁਤ। ਆਹ ਮੈਨੂੰ ਆਹ ਗਲਾਸ ਚ ਨਹੀਂ ਦਿੱਤਾ, ਮੈਨੂੰ ਆਹ ਕੱਪ ਚ ਨਹੀਂ ਦਿੱਤਾ।
ਮੇਰਾ ਛੋਟੇ ਹੁੰਦੇ ਗਲਾਸ ਹੁੰਦਾ ਸੀ, ਉਹ ਖੋ ਗਿਆ ਸੀਗਾ, ਮੈਨੂੰ ਬਹੁਤ ਅਫਸੋਸ ਆ।
ਇਹ ਵੀ ਕਹਿ ਗਈ ਛੋਟੀ। ਮੈਂ ਘਰਦਿਆਂ ਨੂੰ ਕਿਹਾ ਸੀ ਵੀ ਤੁਸੀਂ ਇਧਰੋਂ ਕੁਲਵੰਤ ਦੇ ਲੰਘ ਚੱਲੋ, ਮੈਂ ਫੜ ਕੇ ਲਿਆਈ ਫੀਡਰ ਜਾ। ਕਾ ਕਾਹਨੂੰ ਟਲਦੇ ਨੇ, ਚਾਹ ਪੀਣ ਆ ਗਏ।
ਅਸੀਂ ਚਾਹ ਪੀ ਕੇ ਜਾਣੀ ਸੀ ਬੈਠ
ਮੈਂ ਇਨੋ ਮੈਨੂੰ ਇਓ ਦੇਤੀ, ਮੈਨੂੰ ਲੋੜ ਵੀ ਨਹੀਂ ਸੀ। ਮੇਰਾ ਕਹਿੰਦਾ ਚਾਹ ਨਹੀਂ ਪੀਣੀ ਵਾਲੇ ਇਨੋ ਲੈ ਲਾ। ਇਹ ਕਿਵੇਂ ਬੈਠੇ ਨੇ, ਪਹਿਲਾਂ ਨੀਵਾਂ ਉਦੋਂ ਉੱਚੇ ਉਦੋਂ ਉੱਚੇ।
ਚਾਚੀ ਦੇ ਮੈਂ ਸੋਚੋ
ਨਹੀਂ, ਬੈਂਚ ਤਾਂ ਬਰਾਬਰ ਹੈ, ਚਾਚੀ ਥੋੜੀ ਲੰਬੀ ਆ ਨਾ।
ਉੱਚੀ ਆ ਚਾਚੀ, ਉੱਚੀ ਆ।
ਥੋੜੀ ਨਹੀਂ, ਬਹੁਤ ਉੱਚੀ ਆ, ਲੰਬੀ ਨਹੀਂ।
ਨਹੀਂ, ਚਾਚੀ ਉੱਚੀ ਆ ਥੋੜੀ ਨਹੀਂ।
ਮੈਂ ਕਹਿਤਾ ਸੀਗਾ ਵੀ ਥੋੜੀ ਉੱਚੀ।
ਉਹ ਵੀ ਉੱਚਾ ਇਹਦੇ ਨਾਲੋਂ।
ਅੱਛਾ, ਘੈਂਟ ਲੱਗ ਰਹੇ ਆ।
ਚੱਕਲੇ ਵੇਲਣੇ ਦਾ ਆਂਟੀ ਜੀ ਹੁਣ ਰਿਵਾਜ ਹੋ ਗਿਆ ਖਤਮ। ਇਹ ਕਿਉਂ ਹੋਇਆ ਤੁਹਾਨੂੰ ਪਤਾ?
ਇਹ ਭਾਈ ਵੈਸੇ ਬਹੁਤ ਗਲਤ ਗੱਲ ਆ ਨਾ। ਇੱਕ ਦਿਨ ਮੈਂ ਟੀਵੀ 'ਚ ਦੇਖਦੀ ਸੀਗੀ, ਕਹਿੰਦੇ ਵੀ ਹੁਣ ਜਨਾਨੀਆਂ ਨੇ ਚੱਕਲੇ ਤੇ ਵੇਲਣੇ ਦੀ ਆਡੀਓ ਤੋੜਤੀ।
ਹਾਂਜੀ
ਕਿਉਂਕਿ ਸਿੱਧਾ ਸ਼ੈਲਫ ਤੇ ਬਣਾਈ ਜਾਂਦੀਆਂ ਨੇ, ਵੀ ਇਹ ਗਲਤ ਗੱਲ ਆ। ਕਹਿੰਦੇ ਵੀ ਮੰਨਣ ਦੇ ਅਕੋਰਡਿੰਗ ਆ ਵੀ ਜੇ ਤੁਸੀਂ ਇਹਨਾਂ ਨੂੰ ਜੋੜ ਕੇ ਰੱਖਦੇ ਹੋ ਤਾਂ ਤੁਹਾਡੇ ਕਿਚਨ ਦੇ ਵਿੱਚ, ਪਰਿਵਾਰ ਦੇ ਵਿੱਚ ਬਰਕਤ ਰਹਿੰਦੀ ਆ।
ਹਾਂਜੀ ਹਾਂਜੀ। ਪਰਿਵਾਰ ਵੀ
ਮੈਂ ਉਦਣ ਦਾ ਬੜਾ ਹੋ ਗਿਆ ਤਾਂ ਮੇਰੇ ਤਾਂ ਪੰਜ ਛੇ ਚੱਕਲੇ ਨੇ, ਮੈਂ ਤਾਂ ਉੱਤੇ ਚੜਾਏ ਪਏ ਨੇ ਸ਼ੈਲਫ ਤੇ,
ਤੇ ਮੈਂ ਕਹਿੰਦਾ ਤਾਂ ਹੀ ਤਾਂ ਨਹੀਂ ਇਹ ਜਿੰਨੀਆਂ ਪ੍ਰੋਬਲਮਾਂ ਵੱਧਦੀਆਂ, ਘਰਾਂ ਦਾ ਮਾਹੌਲ ਖਰਾਬ ਹੁੰਦੇ। ਚਲੋ ਬਾਕੀ ਰੱਬ ਸੁੱਖ ਰੱਖੇ, ਹੋਵੇ ਨਾ ਹੋਵੇ, ਸਾਡੇ ਚੱਕਲੇ ਵੇਲਣੇ ਜ਼ਰੂਰ ਵਿਕਣ ਲੱਗ ਜਾਣਗੇ ਬਾਅਦ ਚ।
ਇਹਦੇ ਕਰਕੇ ਹੀ ਵਾਧਾ। <laughs> ਹਾਂ
ਤੇ ਇਹਦਾ ਮਤਲਬ ਇਹ ਆ ਵੀ ਇਹ ਬਣੇ ਹੋਏ ਨੇ ਤਾਂ ਲੈ ਕੇ ਜਾਓ।
ਨਹੀਂ, ਕਈਆਂ ਨੇ ਪਤਾ ਕੀ ਕਰਨਾ, ਕਈਆਂ ਨੇ ਬੇਲਣਾ ਵੀ ਸੱਟ ਦੇਣਾ ਵੀ ਹੁਣ ਕਿਚਨ ਦਾ ਕੰਮ ਹੀ ਖਤਮ ਕਰੀਏ ਜੀ।
ਹੂੰ ਨਹੀਂ, ਇਹ ਤਾਂ ਨਹੀਂ ਕਿਹਾ ਵੀ ਆਪਣੀ ਦੁਕਾਨ ਤੋਂ ਹੀ ਲੈ ਕੇ ਜਾਣ ਤਾਂ ਤਾਂ ਵਧੀਆ ਬਰਕਤ ਰਹੂਗੀ।
ਸਪੈਸ਼ਲ
ਹਾਂ, ਉਹ ਫਿਰ
ਅੱਛਾ
ਡਾਇਰੈਕਟ ਕਰੋਕਰੀ ਤੋਂ ਆ ਕੇ ਲਓ।
ਬਹੁਤ ਹੀ ਰਹੂਗੀ ਕਿ ਉੱਥੇ ਕਈ ਪ੍ਰਕਾਰ ਦੇ ਨੇ ਨਾ, ਤੁਹਾਨੂੰ
ਹਾਂਜੀ ਹਾਂ।
ਨਹੀਂ ਨਹੀਂ,
ਅਲੱਗ-ਅਲੱਗ ਪ੍ਰਕਾਰ ਦੇ ਸੋਹਣੇ ਸੋਹਣੇ।
ਸੋ ਜਿਹੜੀਆਂ ਚੀਜ਼ਾਂ ਵੈਸੇ
ਜਿਆਦਾ ਦੁਕਾਨ ਬਣਾਈ ਸੀ ਉਰੇ, ਖਦਾਈ ਦੇ ਵਿੱਚੋਂ ਮਿਲਿਆ ਸੀ ਸਮਾਨ।
ਦੂਜੀ ਗੱਲ ਆ, ਹੁਣ ਬਣਾਉਣ ਲਈ ਥੋੜੀ ਨੇ, ਇਹ ਤਾਂ ਰੱਖਣ ਲਈ ਹੋਏ ਨੇ।
ਸਿੰਧੂ ਘਾਟੀ, ਸਿੰਧੂ ਘਾਟੀ। ਨਹੀਂ, ਬਹੁਤ ਸੋਹਣੀਆਂ ਬਣਾਉਂਦੇ ਨੇ। ਮੈਂ ਕਿਹਾ ਬਣਾਉਣ ਲਈ ਕਿਉਂ ਨਹੀਂ ਹੈਗੇ
ਪਰ ਵਰਤਦਾ ਨਹੀਂ ਨਾ ਅਗਲਾ। ਮੈਂ ਕਿਹਾ ਵਰਤਦਾ ਘੱਟ ਅਗਲਾ, ਸ਼ੋਅ ਲਈ ਵੱਧ ਰੱਖਦਾ।
ਅੱਜ ਕੱਲ੍ਹ ਦੀਆਂ ਹਲਕੀਆਂ ਫੁਲਕੀਆਂ ਕੁੜੀਆਂ ਨੇ, ਉਹਨਾਂ ਦੇ ਹਲਕੇ ਫੁਲਕੇ ਚੱਕਰ ਨਾਲੇ ਉਹਨਾਂ ਨੇ ਦੋ ਦੋ ਫੁਲਕੇ ਬਣਾਉਣੇ, ਪੁਰਾਣੀਆਂ
ਅੱਜ ਕੱਲ। ਹਾਂ, ਤਾਂ ਉਹਦੇ ਲਈ ਬਣਾਏ ਨੇ।
ਉਹ ਬੇਲ ਰੋਟੀਆਂ ਕੀ ਵੇਲਣਗੀਆਂ, ਪਹਿਲਾਂ ਹੀ ਸਰਵਾਈਕਲ ਆ।
ਵਿਚਾਰੀਆਂ ਵੱਧ ਬਣਾਉਂਦੀਆਂ। ਓ ਕਿਸ ਪੇ ਤਵਾ ਲਗਾ ਦਿਆ ਇਹ।
ਕੋਕੇ ਜੜ ਤੇ, ਕੋਕੇ ਵੀ ਵੇਲੇ ਤੇਰੇ ਨੇ
ਆਪਣੇ ਤਾਂ ਨਹੀਂ ਕਿਸੇ ਨੂੰ ਸਰਵਾਈਕਲ
ਕੋਕੇ ਜੜ ਤੇ।
ਜਿਹੜੇ ਬੰਦੇ ਨੂੰ ਕਹਿ ਰਹੇ ਹੋ ਉਹਨੂੰ ਰੋਟੀ ਬਣਾਉਣਾ ਤਾਂ ਬਹੁਤ ਸ਼ੌਂਕ ਆ।
ਸ਼ੌਂਕ ਹੈ ਬਹੁਤ।
ਅੱਜ ਰਾਜਦੀਪ ਮੈਨੂੰ ਕਹਿ ਰਿਹਾ ਸੀ, ਕਹਿੰਦਾ ਜੇ ਤੁਸੀਂ ਰੱਬ ਕੋਲੇ ਜਾਣਾ, ਰੱਬ ਨੇ ਤੁਹਾਨੂੰ ਤੇਲ ਵਾਲੇ ਕੜਾਹੇ ਦੀ ਡਿਊਟੀ ਦੇ ਦੇਣੀ ਆ, ਵੀ ਬਹੁਤ ਕਹਿੰਦਾ ਪਕੌੜੇ ਤਲੇ ਆ ਜਾ ਇੱਧਰ।
ਇਹਨਾਂ ਨੂੰ ਕੇ ਬਣਾਉਣ। ਤੇ ਕਹਿਣ ਦਾ ਮਤਲਬ ਫਿਰ ਚੱਕਲਾ ਵੇਲਣਾ ਵਰਤਣਾ ਚਾਹੀਦਾ
ਤੇ ਮੇਰੇ ਹਿਸਾਬ ਨਾਲ ਹੈਲਥ ਲਈ ਵੀ ਵਧੀਆ ਚੀਜ਼ ਆ।
ਵਰਤਣਾ ਚਾਹੀਦਾ, ਵੇਲਣਾ ਤਾਂ ਸਾਰੇ ਵਰਤਦੇ ਨੇ,
ਹੈਲਥ ਲਈ ਵੀ ਆ। ਦੇਖੋ ਸੈਲਫਾਂ ਸੁਲਫਾਂ ਤੇ ਉਹੀ ਪੋਚੇ ਪੂਚੇ ਚੱਲੀ ਜਾਂਦੇ ਨੇ, ਇਹਨੂੰ
ਹਾਂ, ਉਹੀ ਪੋਚੇ, ਉਹੀ ਸਾਰੀ ਗੱਲ ਆ।
ਚੱਕਲਾ ਜ਼ਰੂਰੀ ਆ।
ਵਧੀਆ ਫਰੈਸ਼ ਕਰਕੇ ਸ਼ੁੱਧ ਕਰਕੇ ਰੋਟੀ ਦੀ ਤਿਆਰੀ
ਹਾਂ,
ਹਾਂਜੀ, ਸਹੀ ਬਾਤ।
ਹੁੰਦੀ ਹੈ ਜਿਹੜੀ, ਉਹ ਇਹਦੇ ਵਰਗੀ ਰੀਸ ਨਹੀਂ।
ਹੁਣ ਤਾਂ ਚੱਕਲੇ ਵੀ ਛੱਡਤੇ, ਲੈ ਕੇ ਜਾਂਦੇ ਆ ਕਟਿੰਗ ਬੋਰਡ ਅਸੀਂ, ਕਟਿੰਗ ਬੋਰਡ ਉੱਤੇ ਹੀ ਵੇਲੀ ਜਾਂਦੀਆਂ ਨੇ ਰੱਖ ਕੇ ਸਿੱਧਾ, ਉਹ ਵੀ ਲੱਕੜ ਠੀਕ ਹੈ ਨਾ।
ਚਲੋ ਉਹ ਤੇ ਵੀ ਠੀਕ ਆ, ਪਰ ਸੈਲਫਾਂ ਤੇ ਨਾ ਵਰਤੋ,
ਹਾਂ, ਹੁਣ
ਹੂੰ।
ਘੱਟੋ ਘੱਟ ਚੱਕਲਾ ਵੇਲਣਾ।
ਸਾਡੇ ਚੱਕਲੇ ਵੇਲਣੇ ਵਿਕਣੇ ਚਾਹੀਦੇ ਨੇ ਇਸ ਕਰਕੇ।
ਹਾਂ, ਟਾਈਮ ਤੇ ਵੇਲਣਾ ਤਾਂ ਕੰਮ ਲੱਭ ਜਾਂਦਾ, ਚਲੋ ਚੱਕਲੇ ਦੀ ਲੋੜ ਨਹੀਂ ਮੈਨੂੰ ਲੱਗਦਾ ਤਾਂ। ਠੀਕ ਹੈ ਜੀ, ਆਓ ਜਰੂਰ ਲੈ ਕੇ ਜਾਓ ਫਿਰ, ਤੁਹਾਨੂੰ ਵੀ ਦਿੰਦੇ ਆ।
ਹਾਂ, ਨਹੀਂ ਚਾਹੀਦਾ।
ਆਪਾਂ ਵੀ ਲਿੱਤਾ ਥੋੜਾ ਜਿਹਾ ਸਮਾਨ।
ਹਾਂਜੀ ਹਾਂ, ਖਾ ਲਈਏ।
ਨਹੀਂ, ਅਸੀਂ ਘਰੇ ਜਾ ਕੇ ਵੀ ਦਿਖਾਉਣਾ ਕੁਛ।
ਚੱਲੀਏ, ਚਲੋ ਚਲੋ।
ਚਲਿਏ, ਘਰੇ ਰਿਸ਼ਤੇਦਾਰ ਆ ਗਏ।
ਦੋਰਾਹੇ ਤੋਂ ਆਪਾਂ ਅੱਧੇ ਕੰਮ ਕਰਕੇ ਮੁੜੇ, ਅੱਧੇ ਵਿੱਚੇ ਰਹਿ ਗਏ ਕਿਉਂਕਿ ਰਿਸ਼ਤੇਦਾਰ ਆ ਗਏ ਸੀਗੇ, ਫਿਰ ਸਾਨੂੰ ਇੱਕਦਮ ਮੁੜਨਾ ਪਿਆ।
ਰਿਸ਼ਤੇਦਾਰ ਆ ਗਏ ਸੀ ਘਰੇ।
ਤੇ ਫਿਰ ਗੁਲਗੁਲੇ ਕਚੌਰੀਆਂ ਦਾ ਪ੍ਰੋਗਰਾਮ ਕਾਫੀ ਦੇਰ ਦਾ ਬਣ ਰਿਹਾ ਸੀਗਾ, ਪਰ ਇਹ ਨਹੀਂ ਬਣ ਰਹੀਆਂ ਸੀਗੀਆਂ, ਪ੍ਰੋਗਰਾਮ ਹੀ ਬਣਦਾ ਸੀਗਾ ਇਕੱਲਾ। ਤੇ ਹੁਣ ਕੋਈ ਮੈਨੂੰ ਲੱਗਦਾ ਦਿਨ ਜਿਹਾ ਹੁੰਦਾ ਬਣਾਉਂਦੇ ਨੇ ਸਾਰੇ, ਕੀ ਹੁੰਦਾ ਮੰਮੀ?
ਕੋਈ ਬਾਸੜੇ ਕਹਿੰਦਾ, ਕੋਈ ਬਹਿੜੇ ਕਹਿੰਦਾ, ਮੈਨੂੰ ਤਾਂ ਆਪ ਨਹੀਂ ਪਤਾ ਪੁੱਤਰਾ।
ਇਹ ਤਾਂ
ਵਾਹਿਗੁਰੂ, ਮਾਤਾ ਰਾਣੀਆਂ ਦੇ ਦਿਨ ਹੁੰਦੇ ਨੇ ਜਿਵੇਂ
ਇਹ ਤਾਂ
ਤੇ ਉਹ ਦਿਨ ਆ ਮਤਲਬ ਕਿ ਕੋਈ ਸ਼ਾਇਦ ਆ ਮੱਥਾ ਟੇਕਦੇ ਨੇ ਕਾਫੀ ਨਾ ਆਪਣੇ ਪਿੰਡ ਵੀ ਉਰੇ। ਇਹ ਵੀਡੀਓ ਪਤਾ ਨਹੀਂ ਕਦੋਂ ਦੇਖਣ ਨੂੰ ਮਿਲੂਗੀ, ਪਤਾ ਉਹ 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 ਤੋਂ ਇੱਕ ਦਿਨ ਪਹਿਲਾਂ ਕਹਿੰਦੇ ਬਣਾਉਂਦੇ ਹੁੰਦੇ ਨੇ ਨਾ।
ਸੋਮਵਾਰ ਨੂੰ ਸ਼ਾਮ ਨੂੰ ਬਣਾ ਲੈਂਦੇ ਨੇ।
ਵੈਸੇ ਤਾਂ
ਹਜੇ ਤਾਂ ਚੱਲਣਾ, ਇਹ ਤਾਂ ਪਿਛਲਾ ਮੇਲਾ ਤਾਂ ਆਉਣਾ
ਵੈਸੇ ਤਾਂ ਕੱਲ ਦਾ ਆਪਾਂ ਨੂੰ ਸੱਦਾ ਆਇਆ ਸੀਗਾ।
ਹਾਂ, ਆਪਾਂ ਚਲੋ ਕਿਤੇ ਜਾਂਦੇ ਤਾਂ ਹੈ ਨਹੀਂ ਆਪਾਂ, ਬਸ ਸਾਰੇ ਬਣਾਉਂਦੇ ਨੇ, ਆਪਾਂ ਘਰੇ ਬਣਾ ਕੇ ਖਾ ਲਈਦੀਆਂ ਨੇ।
ਕਚੌਰੀਆਂ ਦਾ।
ਕਿਉਂਕਿ
ਸ਼ੁਰੂ ਤੋਂ ਹੀ ਆਪਾਂ ਬਣਾਉਂਦੇ ਆ
ਹੂੰ, ਉਹ ਵੀ ਬਣਾਉਂਦੇ ਆ, ਪਰ ਆਹ ਦਿਨਾਂ ਤਾਂ ਫਿਰ ਬਹਾਨਾ ਹੀ ਚਾਹੀਦਾ ਹੁੰਦਾ ਵਾ ਕਚੌਰੀਆਂ
ਖਾਣ ਨੂੰ।
ਅੱਛਾ, ਤੇ ਫਿਰ ਡੈਡੀ ਦਾ ਆਰਡਰ ਹੋ ਗਿਆ, ਨਹੀਂ ਤਾਂ ਅਸੀਂ ਟਲ ਜਾਣਾ ਸੀਗਾ।
ਖਾਣ ਲਈ। ਹਾਂ, ਡੈਡੀ ਵੀ ਚਾਹੁੰਦੇ ਸੀ, ਫਿਰ ਇੱਕਦਮ ਗੁਲਗੁਲੇ ਵੀ ਗੁਲਗੁਲੇ ਕਹਿੰਦੇ ਵੀ ਖਾਦੇ ਆ, ਰਸਤੇ 'ਚ ਆਉਂਦੀ ਗੱਲਾਂ ਕਰਨ ਲੱਗੇ ਵੀ ਗੁਲਗੁਲੇ ਗੁਲਗੁਲੇ। ਸੋ ਗੁਲਗੁਲੇ ਵੀ ਬਣਾਉਣੇ ਆ ਕਚੌ
ਨਹੀਂ, ਗੁਲਗੁਲਿਆਂ ਦਾ ਹੀ ਡੈਡੀ ਨੇ ਕਿਹਾ ਸੀ, ਕਚੌਰੀਆਂ ਤਾਂ ਫਿਰ ਅਸੀਂ ਉਹ ਕਰਿਆ।
ਡੈਡੀ ਗੁਲਗੁਲੇ ਕਹਿੰਦੇ ਸੀ, ਡੈਡੀ ਰੋਜ਼ ਕਹਿ ਦਿੰਦੇ ਨੇ ਉਹ ਤਾਂ।
ਅੱਛਾ ਡੈਡੀ ਕਚੌਰੀਆਂ ਵੀ ਡੈਡੀ ਵਿੱਚ ਵਿੱਚ ਕਹਿੰਦੇ ਸੀ ਮਾੜਾ ਮੋਟਾ।
ਰਾਜਦੀਪ ਨੂੰ
ਗੁਲਗੁਲੇ ਵੀ ਵਧੀਆ ਜੀ, ਸਿੰਪਲ ਜਿਹੀ ਚੀਜ਼
ਹੂੰ,
ਰਾਜਦੀਪ ਨੂੰ ਬਹੁਤ ਪਸੰਦ ਨੇ।
ਹੁੰਦੀ ਆ, ਵਧੀਆ ਲੱਗਦੇ, ਠੰਡੇ ਬਹੁਤ ਵਧੀਆ ਲੱਗਦੇ ਆ ਨਾ।
ਗੁਲਗੁਲੇ ਠੰਡੇ ਸਵਾਦ ਲੱਗਦੇ ਨੇ।
ਹੂੰ, ਸਵੇਰੇ ਖਾਵੇ ਤਾਂ ਬੰਦਾ, ਬੜੇ ਮਜ਼ੇਦਾਰ।
ਦਹੀਂ ਦੇ ਨਾਲ ਐ ਵਿੱਚ ਡੁੰਗ ਜਿਹਾ ਪਾ ਕੇ ਗੂਠੇ ਨਾਲ ਫਿਰ ਉਹਨੂੰ ਭਰ ਕੇ, ਮੈਂ ਸ਼ੁਰੂ ਤੋਂ ਹੀ ਬਹੁਤ ਖਾਂਦੀ ਹਾਂ।
ਗੋਲ ਗੱਪੇ ਨੂੰ ਨਾਲ ਚਾਹ ਨਾਲ ਜਾਂ ਸਵੇਰੇ ਕੋਈ ਬੰਦਾ ਤੁਰਦਾ ਫਿਰਦਾ ਖਾਣਾ ਮੂੰਹ ਮਾਰਨ ਨੂੰ ਬਹੁਤ ਵਧੀਆ ਲੱਗਦੇ ਨੇ ਠੰਡੇ ਹੋਏ।
ਚਾਹ ਨਾਲ ਵੀ ਸਵਾਦ ਲੱਗਦੇ ਨੇ ਮਿੱਠੇ ਮਿੱਠੇ। ਹਾਂ।
ਇਹਦੇ ਤੁਰਦੇ ਫਿਰਦੇ ਵੀ ਵਧੀਆ ਲੱਗਦੇ ਆ ਓਦਾਂ ਖਾਣ ਨੂੰ।
ਹਾਂ, ਉਹੀ ਤੁਰਦੇ ਫਿਰਦੇ, ਬਸ ਵਿੱਚ ਸਾਰਾ ਕੁਝ ਘੁਲਿਆ ਹੁੰਦਾ ਮਿੱਠਾ ਇਹਦੇ, ਹਨਾ।
ਕੀ ਗੱਲ, ਕੋਈ ਪ੍ਰੋਬਲਮ ਹੈ?
ਨਹੀਂ, ਅੱਗ ਘੱਟ ਆ।
ਅੱਛਾ, ਮੈਂ ਕਿਹਾ ਤਾਂ ਹੀ ਸੇਕ ਜਿਹਾ।
ਹੂੰ, ਤਾਂ ਹੀ ਹੋਰ ਕਰੀਏ।
ਵਾਵਾ, ਮੈਂ ਕਿਹਾ ਟਾਈਮ ਲੱਗ ਗਿਆ, ਨਹੀਂ ਤਾਂ ਲੱਗਦਾ ਨਹੀਂ ਇਹਨੂੰ।
ਚੌਰੀਆਂ ਵੀ ਵਧੀਆ ਹੁੰਦੀਆਂ ਨੇ, ਹੁੰਦੀਆਂ ਬਹੁਤ ਹੈਵੀ ਨੇ, ਤੇਲ ਵਾਲੀਆਂ ਨੇ, ਐਨ ਬਸ ਤਲਿਆ ਹੋਇਆ ਪੂਰਾ,
ਉਰਲੇ ਪਾਸੇ ਨਾ ਲੱਕੜ ਚੱਕ ਕੇ ਲਿਆਉਣੀ ਸੀ।
ਪਰ ਸਵਾਦ ਹੁੰਦੀਆਂ ਨੇ।